ਹਲਕਾ sultanpurlodhi ਦੇ ਅਸੀਂ ਵਹੀਂ ਕਾਲੀ ਦੇ ਕੰਢੇ ਤੇ ਖੜੇ ਹਾਂ, ਜਿੱਥੇ ਬਿਆਸ ਨੇ ਤਬਾਹੀ ਮਚਾਈ, ਉੱਥੇ ਸਤਲੁਜ ਨੇ ਵੀ ਤਬਾਹੀ ਮਚਾਈ ਤੇ ਤੁਹਾਨੂੰ ਚਿੱਟੀ ਵਹੀਂ ਦੀਆਂ ਵੀ ਤਸਵੀਰਾਂ ਦਿਖਾਈਆਂ, ਉਸ ਨੇ ਵੀ ਤਬਾਹੀ ਮਚਾਈ। ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਾਲੀ ਵੇਈਂ ਦੀਆਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਖੇਤਾਂ ਦੇ ਵਿੱਚ ਗਲਾਲੀ ਬੂਟੀ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ, ਲੋਕਾਂ ਦੇ ਖੇਤ ਨੇ, ਇੱਥੇ ਝੋਨਾ ਹੈ। ਪਾਣੀ ਚੜ੍ਹਨ ਕਾਰਨ ਲੋਕਾਂ ਦੇ ਖੇਤ ਜਿਹੜੇ ਆ ਉਹ ਖਤਮ ਕਰ ਦਿੱਤੇ, ਤਬਾਹ ਕਰ ਦਿੱਤੇ। ਅਗਲੀ ਸਾਈਡ ਤੇ ਕੈਮਰਾਮੈਨ ਜਿੱਥੇ ਕੈਮਰਾ ਮਾਰ ਰਿਹਾ, ਇਹ ਝੋਨਾ ਲੱਗਾ ਹੋਇਆ ਵਾ। ਔਰ ਮੈਂ ਤੁਹਾਨੂੰ ਦਿਖਾਉਣਾ ਕਿ ਅਸੀਂ ਇੱਕ ਕਾਲੀ ਵੇਈਂ ਦੇ ਬੰਨ ਦੇ ਉੱਤੇ ਖੜੇ ਆ। ਇਹ ਟਰਾਲੀ ਦੀਆਂ ਮਿੱਟੀਆਂ ਦੇਖ ਸਕਦੇ ਆ, ਇਸ ਦੇ ਵਿੱਚ ਲੀਕੇਜ ਹੋਣ ਕਾਰਨ ਵੇਈਂ ਦਾ ਪਾਣੀ ਇੱਧਰਲੇ ਖੇਤਾਂ ਨੂੰ, ਇਹਨਾਂ ਦੀਆਂ ਫਸਲਾਂ ਨੂੰ ਖਤਮ ਨਾ ਕਰ ਦੇਵੇ ਤੇ ਕਿਸਾਨ ਆਪਣੇ ਲੱਗੇ ਹੋਏ ਨੇ ਕਿ ਹਾਂ ਵੀ ਅਸੀਂ ਮਿੱਟੀ ਪਾ ਕੇ ਇਹਨਾਂ ਨੂੰ ਬਚਾਇਆ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਪਣੇ ਆਪ ਮੁਹਾਰੇ ਕਿਵੇਂ ਜੱਦੋ-ਜਹਿਦ ਕਰ ਰਹੇ ਨੇ ਕਿ ਅਸੀਂ ਆਪਣੀ ਫਸਲ ਬਚਾ ਸਕੀਏ। ਤੁਸੀਂ ਤਸਵੀਰਾਂ ਜਿਹੜੀਆਂ ਤਸਵੀਰਾਂ 'ਚ ਦੇਖ ਸਕਦੇ ਹੋ। ਔਰ ਇਧਰਲੀ ਸਾਈਡ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੈਮਰਾਮੈਨ ਇਹ ਵੀ ਦਿਖਾਵੇ ਕਿ ਹਾਂ ਵੀ ਇਧਰਲੀ ਸਾਈਡ ਤੇ ਝੋਨਾ ਇਹ ਬੰਨ ਟੁੱਟ ਨਾ ਜਾਵੇ, ਅੰਦਰਲੀ ਸਾਈਡ ਤੇ ਲੀਕੇਜ ਹੋਣੀ ਸ਼ੁਰੂ ਹੋ ਗਈ ਆ ਤੇ ਲੀਕੇਜ ਹੋਣੀ ਸ਼ੁਰੂ ਹੋ ਗਈ ਆ, ਜਿਸ ਕਾਰਨ ਲੋਕਾਂ ਨੇ ਆਪ ਹੀ ਇਹਨਾਂ ਨੂੰ ਬੰਨਣਾ ਸ਼ੁਰੂ ਕਰ ਦਿੱਤਾ ਤੇ ਵੀ ਉਡੀਕ ਨਹੀਂ ਕੀਤੀ ਕਿ ਹਾਂ ਵੀ ਅਸੀਂ ਕਿਸੇ ਦਾ ਸਹਾਰਾ ਲਈਏ ਜਾਂ ਕਿਵੇਂ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬੰਨ ਤੁਸੀਂ ਆਪ ਬੰਨ ਰਹੇ ਹੋ, ਸਰਕਾਰ ਦੀ ਆ, ਸਰਕਾਰੀ ਸੜਕ ਆ, ਸਰਕਾਰੀ ਬੰਨ ਆ ਵੈਸੇ?
ਨਹੀਂ ਜੀ, ਆਪ ਦੇ ਕੋਲੋਂ ਮਾਰਿਆ ਮਿੱਟੀ। ਹਾਂ, ਬੰਨ ਸਰਕਾਰੀ ਆ ਤੇ ਹਾਂ, ਬੰਨ ਸਰਕਾਰੀ ਆ।
ਨਹੀਂ, ਬੰਨ ਸਰਕਾਰੀ ਆ, ਬੰਨ ਸਰਕਾਰੀ ਆ। ਤੇ ਇਹ ਜਿਹੜੀ ਮਿੱਟੀ ਪਾਉਣ ਦਾ ਫਰਜ਼ ਹੁੰਦਾ, ਜ਼ਿੰਮੇਵਾਰੀ ਹੁੰਦੀ, ਕਿਹਨਾਂ ਦੀ ਹੁੰਦੀ ਆ?
ਇਹ ਸਰਕਾਰ ਦੀ ਹੁੰਦੀ ਹੈ ਜੀ, ਸਰਕਾਰ ਦੀ।
ਹੁਣ ਸਰਕਾਰ ਕਰ ਰਹੀ ਜਾਂ ਤੁਸੀਂ ਕਰ ਰਹੇ ਹੋ?
ਨਹੀਂ, ਇਹ ਆਪ ਕਰਦਾ, ਜ਼ਿਮੀਂਦਾਰ ਕਰ ਰਿਹਾ ਜੀ।
ਜ਼ਿਮੀਂਦਾਰ ਕਰ ਰਹੇ ਆ।
ਕੋਈ ਸਰਕਾਰ ਦਾ ਰੁਪਈਆ ਇੱਕ ਨਹੀਂ ਗਾ।
ਕਹਿੰਦੇ ਥਾਂ ਥਾਂ ਤੋਂ ਲੀਕੇਜ ਹੋਣੀ ਸ਼ੁਰੂ ਹੋ ਗਿਆ ਸੀ ਬੰਨ, ਜਿਸ ਦੇ ਨਾਲ ਇਹ ਫਸਲਾਂ ਖਤਮ ਹੋ ਸਕਦੀਆਂ ਸੀਗੀਆਂ।
ਹਾਂਜੀ, ਹਾਂ, ਹਾਂਜੀ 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 ਹਾਂਜੀ, ਉਹਦਾ ਕਰਕੇ ਲੱਗੇ ਆ ਵੀ ਆ ਚਲੋ ਇੱਧਰਲੀ ਬਣ ਗਈ ਆ, ਇਹ ਤੇ ਬਚ ਆ ਬੰਨਾ ਜਿਹੜਾ।
ਕਿ
ਹਾਂਜੀ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਆਪ ਮੁਹਾਰੇ ਆਪ ਲੱਗੇ ਹੋਏ ਨੇ ਜੀ।
ਹਾਂਜੀ ਭਾਜੀ, ਜਿੱਦਾਂ ਆ ਹੁਣ ਇੱਧਰ ਜਿੱਦਾਂ ਪਾਣੀ ਦਾ ਕਰਕੇ ਝੋਨੇ ਤਾਂ ਬਿਲਕੁਲ ਖਤਮ ਹੀ ਹੋ ਚੁੱਕੇ ਆ।
ਹਾਂ, ਝੋਨਾ।
ਜਿੱਦਾਂ ਜਿੱਦਾਂ ਪਾਣੀ ਲੱਥੀ ਗਿਆ, ਇਹ ਝੋਨੇ ਸਮੈਲ ਮਾਰ ਲਾ ਆਪਣੇ ਨਾਲ ਦੀ ਨਾਲ ਥੱਲੇ ਢੇਰ ਹੋ ਜਾਣੇ ਤੇ ਖਤਮ। ਹੁਣ ਆਹ ਏਰੀਆ ਨੂੰ ਬਚਾ ਰਹੇ ਆ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਕੋਈ ਇੱਥੇ ਕੋਈ ਨਹੀਂ ਆਇਆ, ਹੱਥ ਖੜੇ ਆ ਪ੍ਰਸ਼ਾਸਨ ਦੇ ਬਿਲਕੁਲ। ਤੇ ਮਿੱਟੀ ਦਾ ਸੰਯੋਗ ਆਪਣੇ ਐਮਐਲਏ ਸਾਹਿਬ ਵੱਲੋਂ ਮਿਲਿਆ ਹੋਇਆ ਵਾ, ਤੇ ਉਹ ਸੰਗਤਾਂ ਆਪਦੇ ਕਾਰਜ ਦੇ ਨਾਲ ਲੱਗੀਆਂ ਹੋਈਆਂ ਵਾ ਬੰਨ੍ਹ ਨੂੰ ਮਜ਼ਬੂਤ ਕਰਨ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਆਪ ਮੁਹਾਰੇ ਆਪ ਕੰਮ ਕਰਦੇ ਨਜ਼ਰ ਆ ਰਹੇ ਨੇ ਕਿ ਇੱਕ ਸਰਕਾਰੀ ਬੰਨ ਨੂੰ ਬਚਾਉਣ ਲਈ ਲੋਕ ਆਪ ਲੱਗੇ ਹੋਏ ਨੇ। ਤੁਸੀਂ ਤਾਂ ਕਿਹਾ ਵੀ ਜਿੱਥੇ ਕੋਈ ਖੱਡ ਪੈਂਦੀ ਆ ਉਸ ਨੂੰ ਕਿ ਥੱਲਿਓਂ ਦੀ ਲੀਕੇਜ ਹੋ ਕੇ ਬੰਨ ਕਿਤੇ ਟੁੱਟ ਨਾ ਜਾਵੇ, ਜਿਸ ਦੇ ਨਾਲ ਦੂਜੀ ਸਾਈਡ ਦੇ ਉੱਤੇ ਪਾਣੀ ਚਲ ਜਾਏਗਾ। ਆ ਵੀ ਆਪਣੇ ਕਿਸਾਨ ਨੇ।
ਸਰਕਾਰ ਵੱਲੋਂ ਕੁਝ ਸਾਥ ਦਿੱਤਾ ਜਾ ਰਿਹਾ, ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ, ਜਾਂ ਜਦੋਂ ਡੁੱਬ ਜਾਂਦੇ ਆ ਉਦੋਂ ਹੀ ਪ੍ਰਸ਼ਾਸਨ ਪਹੁੰਚਦਾ? ਪਹਿਲਾਂ ਪਹੁੰਚਿਆ ਤੁਹਾਡੇ ਕੋਲ?
ਸਰਕਾਰਾਂ ਨੂੰ ਕੋਈ ਮਤਲਬ ਸਾਥ ਨਹੀਂ ਮਿਲਿਆ ਸਾਨੂੰ। ਹੁਣ ਡੁੱਬਿਆ ਤੋਂ ਵੀ ਕੋਈ ਬੰਦਾ ਨਹੀਂ ਆਇਆ। ਮੰਨ ਲਓ ਸਾਡੇ ਐਮਐਲਏ ਸਾਹਿਬ ਤੇ ਆਜ਼ਾਦ ਹੈ, ਉਹ ਰੋਜ਼ ਪਿਓ ਪੁੱਤ ਗੇੜਾ ਮਾਰਦੇ ਆ, ਪਰ ਜਿਹੜੀ ਮੌਕੇ ਦੀ ਸਰਕਾਰ ਆ ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਮੰਨ ਲਓ ਇੱਥੇ ਪਹੁੰਚਿਆ ਅੱਜ ਤੱਕ ਸਾਡੇ ਕੋਲ। ਇਹਦੇ ਵਿੱਚ ਦੋ ਤਿੰਨ ਜਗ੍ਹਾ ਤੋਂ ਨਾ ਲੀਕੇਜ ਸਿਮਣ ਲੱਗ ਪਿਆ ਪਾਣੀ, ਤੇ ਅਸੀਂ ਹੁਣ ਆਪਦੇ ਤੌਰ ਤੇ ਪਿੰਡ ਵੱਲੋਂ, ਪਿੰਡ ਨਿਵਾਸੀਆਂ ਵੱਲੋਂ ਮਿੱਟੀ ਪਾ ਰਹੇ ਹਾਂ ਤੇ ਪਿੰਡ ਨਿਵਾਸੀਆਂ ਦਾ ਸਾਨੂੰ ਪੂਰਾ ਸਹਿਯੋਗ ਆ ਤੇ ਸਾਰੇ ਮਿਲ ਜੁਲ ਕੇ ਅਸੀਂ ਕੰਮ ਕਰ ਰਹੇ ਹਾਂ।
ਜ਼ਿੰਮੇਵਾਰੀ ਕਿਹਨਾਂ ਦੀ ਹੁੰਦੀ ਆ ਜੇਕਰ ਲੀਕ ਹੁੰਦਾ ਵਾ ਜਾਂ ਬੰਨ ਟੁੱਟ ਜਾਂਦਾ ਵਾ ਜਦੋਂ, ਉਦੋਂ ਪ੍ਰਸ਼ਾਸਨ ਪਹੁੰਚਦਾ ਵਾ?
ਜ਼ਿੰਮੇਵਾਰੀ ਜੇ ਕਹਿ ਲਓ ਜੀ ਇਹ ਡਰੇਨ ਮਹਿਕਮੇ ਦੀ ਕਹਿ ਲਓ, ਸਰਕਾਰ ਦੀ ਆ, ਪਰ ਅੱਜ ਤੋਂ 30 ਸਾਲ ਪਹਿਲਾਂ ਤੱਕ, ਉਦੋਂ ਪਹਿਲਾਂ ਇਹਨਾਂ ਦੇ ਗਾਰਡ ਰੱਖੇ ਹੁੰਦੇ ਸੀ, ਬੇਲਦਾਰ ਹੁੰਦੇ ਸੀ, ਉਹ ਇਹਨਾਂ ਦੀਆਂ ਪੂਰੀਆਂ ਕਿਨਾਰੀਆਂ ਬੰਨ੍ਹ ਕੇ ਰੱਖਦੇ ਸੀ। ਹੁਣ ਇਹਨਾਂ ਕੋਲ ਪਤਾ ਨਹੀਂ ਮਹਿਕਮੇ 'ਚ ਕੋਈ ਕਰਮਚਾਰੀ ਹੈ ਨਹੀਂ ਗਾਂਹ ਬਿਲਕੁਲ, ਨਾ ਇਹਨਾਂ ਭਰਤੀ ਕੀਤੇ ਆ ਤੇ ਰੱਬ ਆਸਰੇ ਸਭ ਕੁਛ ਛੱਡਿਆ ਵਾ। ਤੇ ਮੇਰੀ 55 ਸਾਲ ਏਜ ਹੋ ਗਈ ਆ, ਅੱਜ ਤੱਕ ਮੰਨ ਲਓ 30 ਸਾਲ ਤੋਂ ਉੱਤੇ ਹੋ ਗਿਆ, ਕਿਸੇ ਨੇ ਬੁੱਕ ਮਿੱਟੀ ਦਾ ਵੀ ਨਹੀਂ ਇਹਦੇ ਉੱਤੇ ਪਾਇਆ। 88 ਵਾਲਾ ਹੜ੍ਹ ਲੰਘ ਕੇ ਗਿਆ।
ਤੁਸੀਂ ਆਪ ਹੀ ਪਾਉਂਦੇ ਹਰ ਸਾਲ?
ਹੁਣ ਆਪ ਹੀ ਪਾਉਣ ਡਏ ਜੀ ਮਿੱਟੀ।
ਹਰ ਸਾਲ ਆਪ ਪਾਉਂਦੇ?
ਹਾਂਜੀ ਹਾਂਜੀ ਹਾਂਜੀ, ਜਿੱਥੋਂ ਮੰਨ ਲਓ ਲੀਕੇਜ ਪੈਂਦੀ ਆ।
ਜੇਕਰ ਇਹ ਬੰਨ ਟੁੱਟ ਜਾਂਦਾ, ਜਿੱਦਾਂ ਤੁਸੀਂ ਕਹਿੰਦੇ ਕਿ ਕਾਲੀ ਵੇਈਂ ਜਿਹੜੀ ਆ ਉਹ ਬੂਸੋਵਾਲ ਤੱਕ ਚਲ ਗਈ, ਕਈ ਪਿੰਡਾਂ ਦੇ ਵਿੱਚ ਹੋਰ ਵੀ ਫਸਲਾਂ, ਕਾਫੀ ਫਸਲਾਂ ਜਿਹੜੀਆਂ ਤਬਾਹ ਕਰ ਦਿੱਤੀਆਂ ਵਾ, ਤੇ ਇਧਰਲੇ ਬੰਨੇ ਜੇ ਇਹ ਟੁੱਟ ਜਾਂਦਾ, ਜਿੱਦਾਂ ਤੁਸੀਂ ਕਹਿੰਦੇ ਲੀਕਿੰਗ ਹੋਣ ਲੱਗ ਪਿਆ ਸੀਗਾ, ਅਸੀਂ ਹੁਣ ਮਿੱਟੀ ਪਿੰਡ ਦੇ ਪੱਧਰ ਦੇ ਉੱਤੇ ਪਾਉਣ ਲੱਗ ਪਏ, ਜੇ ਤੁਸੀਂ ਵੇਟ ਕਰਦੇ ਉਹਨਾਂ ਨੂੰ, ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹਿੰਦੇ ਤਾਂ ਸਹੀ ਕਿ ਸਾਨੂੰ ਬੰਨ ਮਜ਼ਬੂਤ ਕੀਤਾ ਜਾਵੇ, ਨਹੀਂ ਤਾਂ ਟੁੱਟ ਸਕਦਾ।
ਜੀ। ਸਰਕਾਰ ਨੂੰ ਬੇਨਤੀ ਕੀਤੀ ਪਰ ਉਹਨਾਂ ਦਾ ਨੁਮਾਇੰਦਾ ਨਹੀਂ ਕੋਈ ਪਹੁੰਚਿਆ। ਤੇ ਜਿਹੜੀ ਮਿੱਟੀ ਆ ਇਹ ਸਾਨੂੰ ਰਾਣਾ ਸਾਹਿਬ ਨੇ ਮੁਹੱਈਆ ਕਰਾਈ ਆ, ਆਜ਼ਾਦ ਐਮਐਲਏ ਨੇ। ਤੇ ਹੁਣ ਜੇ ਇਹ ਟੁੱਟਦਾ ਵਾ, ਇਹਦਾ ਪਾਣੀ ਮੰਨ ਲਓ ਲਾਲ ਲੋਹੀਆਂ ਗਿੱਦੜ ਪਿੰਡੀ ਤੱਕ ਘੱਟੋ ਘੱਟ 30-35 ਪਿੰਡਾਂ ਦੀ ਆ ਜ਼ਮੀਨ ਜਿਹੜੀ ਇੱਧਰਲੇ ਬੰਨੇ ਝੋਨਾ ਖੜਾ, ਬਹੁਤ ਵਧੀਆ ਝੋਨਾ, ਇਹ ਖਰਾਬ ਹੋ ਜਾਣਾ ਜੇ ਇਹ ਟੁੱਟਦਾ ਬੰਨ ਤੇ। ਇੱਧਰ ਅੰਦਰਲੇ ਬੰਨੇ ਜੋ ਕਰੋਪੀ ਆਈ ਉਹ ਤਾਂ ਹੈ ਹੀ ਹੈ, ਇੱਧਰ ਫਸਲਾਂ ਤਬਾਹ ਹੀ ਸਾਰੀਆਂ ਜਿਹੜੀਆਂ ਹੈਗੀਆਂ। ਤੁਸੀਂ ਅੱਗੇ ਜਾ ਕੇ ਵੀ ਹੋਰ 2 ਕਿਲੋਮੀਟਰ ਜਾ ਕੇ ਦੇਖ ਲਓਗੇ, ਪਾਣੀ ਹੀ ਪਾਣੀ ਨਜ਼ਰ ਆ ਰਿਹਾ।
ਸੈਂਕੜੇ ਏਕੜ ਜਿਹੜਾ ਇਹ ਝੋਨਾ ਇਹ ਕਾਲੀ ਵੇਈਂ ਨੇ ਵੀ ਤਬਾਹ ਕਰ ਦਿੱਤਾ। ਦੂਰ ਤੱਕ ਤੁਹਾਨੂੰ ਨਜ਼ਰ ਆਵੇਗਾ ਕਿ ਹਾਂ ਵੀ ਪਿੰਡ ਨੂੰ ਵੀ ਆਸੇ-ਪਾਸੇ ਘੇਰਿਆ ਹੋਇਆ ਤੇ ਝੋਨਾ ਇਸਨੇ ਫਸਲਾਂ ਜਿਹੜੀਆਂ ਉਹ ਤਬਾਹ ਕਰ ਦਿੱਤੀਆਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤੁਸੀਂ ਬੰਨੀ ਦੇਖਦੇ ਹੋਣੇ ਇੱਕ ਸਾਈਡ ਤੇ, ਜੋ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਹੁੰਦੀਆਂ ਨੇ, ਜੋ ਜ਼ਿੰਮੇਵਾਰੀਆਂ ਪ੍ਰਸ਼ਾਸਨ ਦੀਆਂ ਹੁੰਦੀਆਂ ਨੇ, ਉਹ ਲੋਕਾਂ ਨੇ ਆਪ ਇਹ ਮਿੱਟੀ ਪਾ ਪਾ ਕੇ ਬੰਨੀਆਂ ਬੰਨ੍ਹ ਦਿੱਤੀਆਂ ਕਿ ਲੋਕ ਕਿਤੇ ਪਾਣੀ ਇੱਧਰਲਾ ਟੁੱਟ ਕੇ ਦੂਸਰੀ ਸਾਈਡ ਨਾ ਟੁੱਟ ਜੇ। ਦੂਰ ਤੱਕ ਤੁਸੀਂ ਕਿੰਨੇ ਕਿਲੋਮੀਟਰ ਤੱਕ ਕਾਲੀ ਵੇਈਂ ਦਾ ਕੰਢਾ, ਸਰਕਾਰੀ ਬੰਨ੍ਹ ਜਿਹੜਾ ਉਹ ਲੋਕਾਂ ਨੇ ਆਪ ਆਪਦੇ ਪੈਸਿਆਂ ਦੇ ਨਾਲ ਆਪ ਮਿੱਟੀ ਪਾ ਕੇ ਇਸ ਬੰਨ੍ਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਕਾਫੀ ਫਸਲਾਂ ਬਚ ਵੀ ਗਈਆਂ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਾਲੀ ਵੇਈਂ ਦੇ ਕੰਢੇ ਦੇ ਉੱਤੇ ਜੋ ਸਰਕਾਰੀ ਬੰਨ੍ਹ ਆ, ਉਸ ਨੂੰ ਕਿਸਾਨਾਂ ਵੱਲੋਂ ਆਪ ਮੁਹਾਰੇ ਮਿੱਟੀ ਪਾ ਕੇ ਕਿੰਨਾ ਖਰਚਾ ਕਰ ਦਿੱਤਾ ਕਿ ਇਸ ਬੰਨ੍ਹ ਨੂੰ ਬਚਾਉਣ ਵਾਸਤੇ ਕਿ ਹਾਂ ਵੀ ਇਹ ਸਾਡੀਆਂ ਫਸਲਾਂ ਬਚ ਜਾਣ। ਔਰ ਤੁਹਾਨੂੰ ਇਹ ਵੀ ਫਸਲਾਂ ਦਿਖਾਉਂਦੇ ਕਿ ਇਸ ਸਾਈਡ ਦੇ ਉੱਤੇ ਫਸਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਫਸਲਾਂ ਡੁੱਬੀਆਂ ਹੋਈਆਂ ਨੇ। ਇਹ ਕਾਲੀ ਵੇਈਂ ਦੀਆਂ ਦੇ ਪਾਣੀ ਦੇ ਕਾਰਨ ਇਹ ਸੈਂਕੜੇ ਏਕੜ ਫਸਲਾਂ ਜਿਹੜੀਆਂ ਡੁੱਬ ਚੁੱਕੀਆਂ ਨੇ। ਦੂਜੇ ਪਾਸੇ ਤੁਹਾਨੂੰ ਇਹ ਵੀ ਤਸਵੀਰਾਂ ਦਿਖਾਉਂਦੇ ਆ ਕਿ ਦੂਜੇ ਪਾਸੇ ਫਸਲਾਂ ਜਿਹੜੀਆਂ ਉਹ ਬਚੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਫਸਲਾਂ ਬਚ ਚੁੱਕੀਆਂ ਨੇ। ਉਹ ਇਸ ਕਰਕੇ ਬਚੀ ਗਈਆਂ ਕਿ ਕਿਉਂਕਿ ਕਿਸਾਨਾਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਅਸੀਂ ਫਸਲਾਂ ਨੂੰ ਬਚਾ ਸਕੀਏ। ਉਹਨਾਂ ਦੀ ਜਿਹੜੀ ਮਿਹਨਤ ਆ ਰੰਗ ਲਿਆਈ। ਤਾਂ ਤੁਹਾਨੂੰ ਫਸਲਾਂ ਦਿਖਾ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਕਿ ਮੁੰਜਰਾਂ ਜਿਹੜੀਆਂ ਉਹ ਬਿਲਕੁਲ ਜਿਹੜੀਆਂ ਉਹ ਬਣ ਚੁੱਕੀਆਂ। ਇਹ 10-15 ਦਿਨਾਂ ਤੱਕ ਇਹ ਮੁੰਜਰਾਂ ਨੂੰ ਬੂਰ ਪੈਣਾ, ਇਹ ਮੰਡੀ ਦੇ ਵਿੱਚ ਜਾਣੀ, ਮੰਡੀ 'ਚ ਜਾਣ ਤੇ ਬਾਅਦ ਇਹ ਲੋਕਾਂ ਨੂੰ ਪੈਸਾ ਇਸ ਦੀ ਆਮਦਨ ਆਉਣੀ ਹੈ। ਇਸ ਨੂੰ ਬਚਾਉਣ ਦੀ ਕੋਸ਼ਿਸ਼ ਲੱਗੇ ਹੋਏ ਆ ਕਿ 15-20 ਦਿਨ, ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨਾਂ ਫਸਲਾਂ ਨੂੰ ਬਚਾ ਸਕੀਏ। ਜੇਕਰ ਇਹ ਬੰਨ ਟੁੱਟਦਾ ਵਾ, ਤਕਰੀਬ ਬਹੁਤ ਦੂਰ ਤੱਕ ਵਹੀਂ ਦਾ ਪਾਣੀ ਜਾਵੇਗਾ। ਔਰ ਫਸਲਾਂ ਦੇ ਮੈਂ ਇਹ ਲੈ ਕੇ ਆਇਆ ਕਿ ਤੁਸੀਂ ਦੇਖ ਸਕਦੇ ਹੋ ਮੁੰਜਰਾਂ ਪੂਰੀਆਂ ਤਿਆਰ ਹੋ ਚੁੱਕੀਆਂ, ਝੋਨਾ ਪੂਰਾ ਤਿਆਰ ਹੋ ਚੁੱਕਾ, ਚੌਲ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ ਵਾ। ਇਸ ਕਰਕੇ ਕਿਸਾਨਾਂ ਨੂੰ ਬਹੁਤ ਡਰ ਵਾ, ਸਹਿਮ ਆ ਕਿ ਸਾਡੀਆਂ ਫਸਲਾਂ ਬਚ ਜਾਣ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.